ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਇੱਕ ਸੱਤ ਦਿਨਾਂ 'ਚ ਦੋ ਕਿੱਲੋ ਭਾਰ ਘਟਾਉਣ ਦਾ ਡਾਈਟ ਪਲਾਨ ਲੈ ਕੇ ਆਇਆ ਮੈਂ। ਸੱਤ ਦਿਨਾਂ 'ਚ ਦੋ ਕਿੱਲੋ ਭਾਰ ਘਟਾਉਣਾ ਕੋਈ ਮੁਸ਼ਕਲ ਨਹੀਂ ਹੈਗਾ। ਜੇਕਰ ਤੁਸੀਂ ਪੂਰੇ ਡਿਸਪਲਿਨ ਵਿੱਚ, ਅਨੁਸ਼ਾਸਨ ਵਿੱਚ ਰਹਿ ਕੇ ਪਲਾਨ ਨੂੰ ਫੋਲੋ ਕਰ ਗਏ, ਤਾਂ ਸਮਝ ਲਓ ਤੁਹਾਡਾ ਦੋ ਕਿੱਲੋ ਭਾਰ ਗਿਆ ਸੱਤ ਦਿਨਾਂ 'ਚ। ਇਹ ਪੂਰੀ ਤਰ੍ਹਾਂ ਸਾਡੇ ਪਿੰਡ ਵਾਲੇ ਖਾਣੇ ਤੇ ਆਧਾਰਿਤ ਆ। ਇਹ ਡਾਈਟ ਪਲਾਨ ਮੈਂ ਪਹਿਲਾਂ ਦੱਸ ਦਿੰਦਾ ਤੁਹਾਨੂੰ, ਪਚਾਸੀ ਤੋਂ ਨੱਬੇ ਕਿੱਲੋ ਵਾਲੇ ਵਿਅਕਤੀ ਲਈ ਬਹੁਤ ਵਧੀਆ ਕੰਮ ਕਰੂਗਾ, ਪਰ ਇਸ ਵਿੱਚ ਥੋੜੀ ਤਬਦੀਲੀ ਕਰਕੇ, ਥੋੜੇ ਚੇਂਜਸ ਕਰਕੇ ਕੋਈ ਵੀ ਵਰਤ ਸਕਦਾ। ਪਰ ਜੇ ਕਿਸੇ ਮੇਰੇ ਭੈਣ ਵੀਰ ਨੂੰ ਸ਼ੂਗਰ ਦੀ ਸਮੱਸਿਆ ਜਾਂ ਬੀਪੀ ਦੀ ਸਮੱਸਿਆ, ਤਾਂ ਉਹ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਸਖਤ ਡਾਈਟ ਪਲਾਨ ਨਾ ਫੋਲੋ ਕਰਨ ਮੇਰਾ ਵੀਰ। ਇਹ ਸੱਤ ਦਿਨਾਂ ਦਾ ਡਾਈਟ ਪਲਾਨ ਤੁਹਾਡੇ ਲਈ ਇੱਕ ਕਿੱਕ ਸਟਾਰਟ ਹੋ ਸਕਦਾ, ਤਾਂ ਜੋ ਤੁਸੀਂ ਆਪਣਾ weight loss ਗੋਲ ਸ਼ੁਰੂ ਕਰ ਸਕੋ। ਯਾਦ ਰੱਖਿਓ ਕਿ ਇਹ ਪਲਾਨ ਇੱਕ ਨਾਰਮਲ ਇਨਸਾਨ ਲਈ ਆ। ਜਿਹੜਾ ਵੀ ਮੇਰੀ ਭੈਣ ਜਾਂ ਵੀਰ ਵੀਡੀਓ ਦੇਖ ਰਿਹਾ, ਜੇ ਉਹ weight loss ਕਰਨਾ ਚਾਹੁੰਦਾ ਤਾਂ ਅੱਜ ਆਪਣਾ ਕਮੈਂਟ ਵਿੱਚ weight ਲਿਖ ਜੋ, ਤਾਂ ਪਲਾਨ ਨੂੰ ਫੋਲੋ ਕਰਕੇ ਸੱਤ ਦਿਨਾਂ ਬਾਅਦ ਦੁਬਾਰਾ ਆ ਕੇ ਦੱਸਿਓ ਕਿੰਨਾ weight ਘਟਿਆ। ਤੁਸੀਂ ਸੋਮਵਾਰ ਤੋਂ ਕਰਿਓ ਇਹ ਡਾਈਟ ਪਲਾਨ ਸਟਾਰਟ, ਕਿਉਂਕਿ ਫਿਰ ਐਤਵਾਰ ਤੱਕ ਪੂਰੇ ਸੱਤ ਦਿਨ ਹੋ ਗਏ। ਦੂਜੇ ਦਿਨ ਫਿਰ ਸੋਮਵਾਰ ਨੂੰ ਆ ਕੇ ਮੈਨੂੰ ਕਮੈਂਟ 'ਚ ਦੱਸਣਾ ਵੀ ਕਿੰਨਾ weight ਘਟਿਆ। ਹੁਣ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਤੱਕ ਵੀਡੀਓ ਪਹੁੰਚ ਜੇ, ਔਰ ਜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਸੋਮਵਾਰ ਤੋਂ ਸਟਾਰਟ ਕਰਨਾ ਆਪਾਂ ਡਾਈਟ ਪਲਾਨ, ਸਵੇਰੇ ਸਾਢੇ ਪੰਜ ਵਜੇ ਉੱਠਣਾ ਸੋਮਵਾਰ ਨੂੰ ਆਪਣਾ। ਉੱਠ ਕੇ ਜੋ ਵੀ ਕਰਦੇ ਹੋ ਤੁਸੀਂ ਆਪਣਾ ਜੋ ਵੀ ਸ਼ਡਿਊਲ ਆ ਤੁਹਾਡਾ, ਨਹਾ ਲਓ, ਧੋ ਲਓ, ਪਾਠ ਪੂਜਾ ਕਰ ਲਓ। ਉਸ ਤੋਂ ਬਾਅਦ ਛੇ ਤੋਂ ਸੱਤ ਦੇ ਵਿੱਚ ਆਪਾਂ ਮਾਰਨਿੰਗ ਡਰਿੰਕ ਲੈਣੀ ਹੈ। ਕਰਨਾ ਕੀ ਹੈ, ਢਾਈ ਸੌ ਐਮ ਐਲ ਪਾਣੀ ਉਬਾਲ ਲੈਣਾ। ਪਾਣੀ ਦੇ ਕੋਸਾ ਹੋਣ ਤੇ ਅੱਧਾ ਨਿੰਬੂ ਨਿਚੋੜ ਲਓ ਉਹਦੇ ਵਿੱਚ। ਇਹ ਬਣ ਗਈ ਆਪਣੀ lemon hot drink. Sip sip ਕਰਕੇ ਪੀਓ, ਚਾਹ ਨਾਲੋਂ ਜ਼ਿਆਦਾ ਸਵਾਦ ਆਉਂਦਾ ਪੀਣ ਤੇ। ਜੇ ਸਰਦੀਆਂ ਵਿੱਚ ਲੈਮਨ ਮਿਲਣੇ ਔਖੇ ਆ ਤਾਂ ਉਵੇਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਜੀਰਾ ਉਬਾਲ ਲਓ, ਕੋਸਾ ਹੋਣ ਤੇ ਪੀਓ। ਕੋਈ ਵੀ ਮਾਰਨਿੰਗ ਡਰਿੰਕ ਲੈਣੀ ਹੈ ਤਾਂ ਉਹਦੇ ਅੱਧੇ ਘੰਟੇ ਤੱਕ ਆਪਾਂ ਕੁਝ ਨਹੀਂ ਖਾਣਾ ਹੈਗਾ, ਨਾ ਪੀਣਾ। ਇਹ ਚਾਹੇ ਤੁਸੀਂ ਲੈਮਨ ਡਰਿੰਕ ਪੀਤੀ ਹੈ, ਚਾਹੇ ਪੀਤੀ ਹੈ ਜੀਰਾ ਡਰਿੰਕ, ਇਹ ਤੁਹਾਡੀ ਪਾਚਨ ਸ਼ਕਤੀ ਨੂੰ ਬਹੁਤ ਤੇਜ਼ ਕਰ ਦੂ। ਹੁਣ ਮਾਰਨਿੰਗ ਡਰਿੰਕ ਤੋਂ ਬਾਅਦ ਆ ਗਿਆ ਆਪਣਾ ਨਾਸ਼ਤਾ। ਨਾਸ਼ਤਾ ਆਪਣਾ ਅੱਠ ਤੋਂ ਨੌ ਦੇ ਵਿਚਕਾਰ ਹੋਣਾ ਚਾਹੀਦਾ, ਨੌ ਤੋਂ ਲੇਟ ਨਹੀਂ ਕਰਨਾ ਜਮਾਂ ਵੀ। ਟਾਈਮ ਨੂੰ ਪੂਰੀ ਅਹਿਮੀਅਤ ਦੇਣੀ ਹੈ ਇਹਦੇ ਵਿੱਚ। ਆਪਾਂ ਨਾਸ਼ਤੇ ਵਿੱਚ ਆਪਣੀ ਕੋਈ ਵੀ ਇੱਕ ਕੌਲੀ ਮੌਸਮੀ ਸਬਜ਼ੀ, ਦੋ ਰੋਟੀਆਂ ਜਾਂ ਮੌਸਮੀ ਸਬਜ਼ੀ ਵਾਲਾ ਪਰੌਂਠਾ ਬਣਾ ਸਕਦੇ ਹੋ, ਪਰ ਬਣਾਉਣ ਲੱਗੇ ਕਿਸੇ ਵੀ ਕਿਸਮ ਦਾ ਤੇਲ ਘਿਓ ਨਹੀਂ ਵਰਤਣਾ ਆਪਾਂ ਇਹ 'ਚ, ਤਵੇ ਤੇ ਸੇਕਿਆ ਹੋਵੇ ਬਸ। ਇੱਕ ਕੌਲੀ ਇਹਦੇ ਨਾਲ ਦਹੀਂ ਜ਼ਰੂਰ ਲੈ ਸਕਦੇ ਆ ਔਰ ਕਾਲੀ ਮਿਰਚ ਐਡ ਕਰ ਸਕਦੇ ਹੋ ਦਹੀਂ 'ਚ, ਕੋਈ ਚੱਕਰ ਨਹੀਂ ਹੈਗਾ। ਇਹਨਾਂ ਚੀਜ਼ਾਂ ਤੋਂ ਦੂਜਾ ਆਪਸ਼ਨ ਰੱਖਣਾ, ਜੇ ਨਮਕੀਨ ਦਲੀਆ ਜਾਂ ਓਟਸ ਬਣਾ ਲਓ, ਸਾਰੀਆਂ ਸਬਜ਼ੀਆਂ ਪਾ ਕੇ ਬਣਾ ਲਓ ਓਟਸ ਨੂੰ, ਨਮਕ ਪਾ ਲਓ ਪਰ ਥੋੜਾ ਜਿਹਾ ਸਹਿੰਦਾ ਸਹਿੰਦਾ ਨਮਕ ਪਾਉਣਾ ਹੈ। ਹੁਣ ਆ ਜਾਓ ਦਸ ਤੋਂ ਗਿਆਰਾਂ ਵਾਲੀ ਚਾਹ ਤੇ। ਸਾਡੇ ਪਿੰਡਾਂ ਵਿੱਚ ਆਮ ਰਿਵਾਜ ਆ ਦਸ ਵਜੇ ਚਾਹ ਪੀਣ ਦਾ। ਚਾਹ ਪੀ ਲਓ ਪਰ ਚਾਹ ਵਿੱਚ ਚੀਨੀ ਨਹੀਂ ਵਰਤਣੀ ਆਪਣੇ, ਗੁੜ ਵਰਤ ਲਓ ਜਾਂ ਫਿੱਕੀ ਪੀਓ, ਸ਼ੱਕਰ ਵਰਤ ਲਓ ਜਾਂ। ਹੁਣ ਹੋ ਗਈ ਦੁਪਹਿਰ ਆਪਣੀ। ਦੁਪਹਿਰ ਵਾਲੇ ਖਾਣੇ ਦਾ ਸਮਾਂ ਇੱਕ ਤੋਂ ਦੋ ਦੇ ਵਿਚਕਾਰ ਆ ਤੁਹਾਡਾ। ਚਾਹੇ ਇੱਕ ਵਜੇ ਖਾ ਲਓ, ਚਾਹੇ ਡੇਢ ਵਜੇ ਖਾ ਲਓ, ਚਾਹੇ ਵੱਜ ਜਾਣ ਦੋ, ਇਸ ਤੋਂ ਲੇਟ ਨਹੀਂ ਹੋਣਾ ਚਾਹੀਦਾ। ਪਰ ਦੁਪਹਿਰ ਦਾ ਖਾਣਾ ਲੈਣ ਤੋਂ ਪੰਦਰਾਂ ਮਿੰਟ ਪਹਿਲਾਂ ਇੱਕ ਵੱਡੀ ਪਲੇਟ ਆਪਾਂ ਸਲਾਦ ਦੀ ਖਾਣੀ ਆ। ਸਲਾਦ ਵਿੱਚ ਟਮਾਟਰ ਰੱਖਣਾ, ਖੀਰਾ, ਕੱਕੜੀ, ਗਾਜਰ, ਮੂਲੀ ਜ਼ਰੂਰ ਖਾਓ। ਸਲਾਦ ਤੋਂ ਪੰਦਰਾਂ ਮਿੰਟ ਬਾਅਦ ਦੋ ਮਿੱਸੇ ਪ੍ਰਸਾਦੇ, ਕਣਕ, ਜੌਂ ਤੇ ਚਣੇ ਦਾ ਆਟਾ ਮਿਲਾ ਕੇ ਬਣਾਉਣੇ ਆ ਇਹ। ਇੱਕ ਕੌਲੀ ਦਾਲ ਲੈ ਸਕਦੇ ਹੋ ਜਾਂ ਸਬਜ਼ੀ ਬਣੀ ਆ ਸਬਜ਼ੀ ਲੈ ਲਓ।
ਇੱਕ ਕੌਲੀ ਦਹੀਂ ਅਤੇ ਨਾਲ ਇੱਕ ਗਲਾਸ ਚਾਟੀ ਦੀ ਲੱਸੀ ਲੈ ਲਓ। ਇਹ ਹੋ ਗਿਆ ਤੁਹਾਡਾ ਦੁਪਹਿਰ ਦਾ ਖਾਣਾ। ਅੱਛਾ, ਤੁਹਾਨੂੰ ਪੰਦਰਾਂ ਮਿੰਟ ਪਹਿਲਾਂ ਸਲਾਦ ਖਾਣ ਨੂੰ ਕਿਉਂ ਦੱਸਿਆ ਮੈਂ? ਕਿਉਂਕਿ ਇਸ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ। ਜੋ ਤੁਸੀਂ ਇਹਨੂੰ ਦਸ ਪੰਦਰਾਂ ਮਿੰਟ ਪਹਿਲਾਂ ਖਾਓਗੇ ਤਾਂ ਇਹ ਪੇਟ ਵਿੱਚ ਜਾ ਕੇ ਜਗ੍ਹਾ ਘੇਰ ਲੂ ਆਪਣੀ। ਇਸ ਨਾਲ ਦਿਮਾਗ ਨੂੰ ਸਿਗਨਲ ਜਾਊਗੀ ਪੇਟ ਭਰਨਾ ਸ਼ੁਰੂ ਹੋ ਗਿਆ। ਐਦਾਂ ਕਰਨ ਨਾਲ ਫੈਟ ਸਰੀਰ ਵਿੱਚ ਸਟੋਰ ਨਹੀਂ ਹੁੰਦਾ, ਜੋ ਵੀ ਖਾਇਆ ਉਹ ਪ੍ਰੋਪਰ ਹਜਮ ਹੋਊਗਾ। ਕੱਚੀਆਂ ਸਬਜ਼ੀਆਂ ਤੇ ਸਲਾਦ ਵਿੱਚ ਜੋ ਐਂਜ਼ਾਈਮ ਹੁੰਦੇ ਆ, ਇਹ ਤੁਹਾਡੇ ਪਾਚਨ ਤੰਤਰ ਨੂੰ ਸਰਗਰਮ ਕਰ ਦਿੰਦੇ ਆ। ਇਹ ਦਸ ਪੰਦਰਾਂ ਮਿੰਟ ਦਾ ਗੈਪ ਤੁਹਾਡੇ ਮਿਹਦੇ ਮਤਲਬ ਪੇਟ ਨੂੰ ਅਗਲੇ ਭਾਰੇ ਖਾਣੇ ਨੂੰ ਹਜਮ ਕਰਨ ਲਈ ਤਿਆਰ ਕਰ ਦਿੰਦਾ। ਖਾਲੀ ਪੇਟ ਸਲਾਦ ਖਾਣ ਨਾਲ ਸਰੀਰ ਵਿਟਾਮਿਨ ਤੇ ਮਿਨਰਲ ਨੂੰ ਬਿਹਤਰ ਤਰੀਕੇ ਨਾਲ ਅਬਜ਼ਰਵ ਕਰ ਸਕਦਾ, ਮਤਲਬ ਸੋਖ ਸਕਦਾ। ਸਲਾਦ ਤੋਂ ਆਪਾਂ ਇੱਕ ਦਵਾਈ ਵਾਂਗ ਕੰਮ ਲੈਣਾ। ਪੰਦਰਾਂ ਮਿੰਟ ਪਹਿਲਾਂ ਖਾਣ ਨਾਲ ਇਹ ਤੁਹਾਡੀ ਭੁੱਖ ਕੰਟਰੋਲ ਕਰੂ, ਮਤਲਬ ਭੁੱਖ ਘਟਾਉਣ ਵਾਲੀ ਦਵਾਈ ਵਾਂਗ ਕੰਮ ਕਰੂਗਾ। ਹੁਣ ਆ ਜਾਓ ਆਪਣੀ ਦੁਪਹਿਰ ਤੋਂ ਬਾਅਦ ਵਾਲੀ ਚਾਰ ਵਜੇ ਵਾਲੀ ਚਾਹ ਤੇ, ਮਤਲਬ ਜਿਹੜੀ ਪਿੰਡਾਂ ਵਿੱਚ ਆਪਾਂ ਚਾਰ ਵਜੇ ਚਾਹ ਨਹੀਂ ਪੀਂਦੇ। ਚਾਹੇ ਤਾਂ ਚਾਹ ਪੀਣ ਵਾਲੇ ਚਾਹ ਪੀ ਲਓ, ਪਰ ਚੀਨੀ ਨਹੀਂ ਪਾਉਣੀ, ਗੁੜ ਵਰਤ ਸਕਦੇ ਆ। ਪਰ ਇੱਕ ਗ੍ਰੀਨ ਟੀ ਵੀ ਪੀ ਸਕਦੇ ਆ, ਪਰ ਫਿੱਕੀ ਹੋਵੇ ਗ੍ਰੀਨ ਟੀ ਵੀ। ਚਾਹ ਜਾਂ ਗ੍ਰੀਨ ਟੀ ਨਾਲ ਆਪਾਂ ਭੁੰਨੇ ਹੋਏ ਚਣੇ ਲੈ ਲੈਣੇ ਇੱਕ ਕੌਲੀ, ਜਾਂ ਚਿੱਟੇ ਮਖਾਣੇ ਵੀ ਲੈ ਲਓ। ਬਿਸਕੁਟ, ਭੁਜੀਆ ਜਾਂ ਹੋਰ ਕੋਈ ਪੈਕਟ ਵਾਲੀ ਚੀਜ਼ ਨਹੀਂ ਵਰਤਣੀ ਆਪਾਂ ਨੇ। ਇਹ ਚਾਹ ਦਾ ਸਮਾਂ ਚਾਰ ਤੋਂ ਪੰਜ ਦੇ ਵਿਚਕਾਰ ਹੋਵੇ ਤੁਹਾਡਾ। ਹੁਣ ਆ ਗਿਆ ਆਪਣਾ ਰਾਤ ਦਾ ਖਾਣਾ। ਇਹ ਰਾਤ ਦਾ ਖਾਣਾ ਤੁਹਾਡਾ ਸੱਤ ਤੋਂ ਅੱਠ ਦੇ ਵਿਚਕਾਰ ਹੋਣਾ ਚਾਹੀਦਾ। ਅੱਠ ਵਜੇ ਤੋਂ ਪਹਿਲਾਂ ਪਹਿਲਾਂ ਰਾਤ ਦਾ ਖਾਣਾ ਕੰਪਲੀਟ ਹੋ ਜਾਏ ਤੁਹਾਡਾ। ਰਾਤ ਦੇ ਖਾਣੇ ਵਿੱਚ ਆਪਣੇ ਇੱਕ ਪਤਲੀ ਰੋਟੀ, ਇੱਕ ਕੌਲੀ ਦਾਲ ਦੀ ਤੇ ਇੱਕ ਮਿਕਸ ਸਬਜ਼ੀਆਂ ਦਾ ਸੂਪ ਬਣਾ ਲਓ। ਸੂਪ ਵਿੱਚ ਆਪਾਂ ਹਲਕੀ ਕਾਲੀ ਮਿਰਚ ਵਰਤਣੀ ਹੈ ਤੇ ਹਲਕਾ ਲੂਣ ਵਰਤ ਸਕਦੇ ਹਾਂ, ਜ਼ਿਆਦਾ ਨਹੀਂ ਲੂਣ ਪਾਉਣਾ, ਹਲਕਾ ਨਾ ਮਾਤਰ ਹੀ ਮਤਲਬ। ਲਓ ਜੀ, ਲਾਸਟ ਵਿੱਚ ਆ ਗਈ ਆਪਣੀ ਨਾਈਟ ਡਰਿੰਕ। ਸੌਣ ਤੋਂ ਘੰਟਾ ਕੁ ਪਹਿਲਾਂ ਦੁੱਧ ਲੈਣਾ ਆ। ਦੁੱਧ ਵਿੱਚ ਗੁੜ ਜਾਂ ਸ਼ੱਕਰ ਵਰਤ ਸਕਦੇ ਆ ਮਿੱਠੇ ਲਈ, ਚੀਨੀ ਨਹੀਂ ਵਰਤਣੀ ਜਮਾਂ ਹੀ। ਦੁੱਧ ਹਮੇਸ਼ਾ ਮਲਾਈ ਉਤਾਰ ਕੇ ਪੀਵਾਂਗੇ ਤਾਂ ਜੋ ਉਹਦੀ ਫੈਟ ਨਿਕਲ ਜੇ। ਇਹ ਸੀ ਇੱਕ ਵੀਕਲੀ ਮਤਲਬ ਸੱਤ ਦਿਨਾਂ ਲਈ weight loss diet plan। ਇਹ ਪੂਰਾ ਸਾਡੇ ਪਿੰਡਾਂ ਦੀ ਡਾਈਟ ਦੇ ਆਧਾਰ ਤੇ। ਜੇ ਅੱਜ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਜੇ ਤੁਹਾਡਾ ਗੋਲ weight loss ਆ ਤਾਂ ਸੱਤ ਦਿਨਾਂ ਦਾ ਟ੍ਰਾਇਲ ਕਰ ਲਓ। ਅੱਜ ਆਪਣਾ weight comment box 'ਚ ਜ਼ਰੂਰ ਲਿਖ ਕੇ ਜਾਇਓ ਤੇ ਦੁਬਾਰੇ ਸੱਤ ਦਿਨਾਂ ਬਾਅਦ ਆ ਕੇ ਵੀ ਲਿਖਣਾ, ਦੱਸਣਾ ਮੈਨੂੰ ਵੀ ਘਟਿਆ ਕਿ ਨਹੀਂ ਘਟਿਆ। ਜੇ ਪ੍ਰੋਪਰ ਡਿਸਪਲਿਨ ਨਾਲ ਕਰੋਗੇ ਤਾਂ ਹੰਡਰਡ ਪਰਸੈਂਟ ਮੈਂ ਸ਼ੋਰਟੀ ਲੈਣਾ ਵੀ ਘਟੂਗਾ ਹੀ ਘਟੂਗਾ। ਪਾਣੀ ਦਿਨ ਵਿੱਚ ਪੂਰਾ ਤਿੰਨ ਚਾਰ ਲੀਟਰ ਪੀਣਾ ਹੈ। ਖਾਣਾ ਪੂਰਾ ਚਬਾ ਕੇ ਖਾਣਾ ਤਾਂ ਜੋ ਜਲਦੀ ਹਜਮ ਹੋ ਜਾਏ। ਜਿੰਨਾ ਅਸੀਂ ਖਾਣੇ ਨੂੰ ਚਬਾ ਕੇ ਖਾਂਦੇ ਆ, ਓਨਾ ਘੱਟ ਖਾਣਾ ਖਾਧਾ ਜਾਂਦਾ, ਓਨਾ ਛੇਤੀ ਹਜਮ ਹੁੰਦਾ। ਚੀਨੀ, ਮੈਦਾ ਜਾਂ ਹੋਰ ਬਾਹਰਲੀਆਂ ਚੀਜ਼ਾਂ, ਕਿਸੇ ਤਰ੍ਹਾਂ ਦੀ ਮਿਠਾਈ ਬਿਲਕੁਲ ਨਹੀਂ ਖਾਣੀ। ਬ੍ਰੈਡ ਹੋਣ ਚਾਹੇ ਬਿਸਕੁਟ ਨੂੰ ਹੱਥ ਨਹੀਂ ਲਾਉਣਾ। ਰਾਤ ਨੂੰ ਸੈਰ ਕਰਨੀ ਆ ਤਾਂ ਕਰ ਸਕਦੇ ਹੋ, ਨਹੀਂ ਕਰਨੀ ਤਾਂ ਵੀ ਕੋਈ ਚੱਕਰ ਨਹੀਂ, ਬਸ ਖਾਣਾ ਖਾ ਕੇ ਪੈਣਾ ਨਹੀਂ ਹੈਗਾ। ਔਰ ਤੁਸੀਂ ਪ੍ਰੋਪਰ ਛੇ ਤੋਂ ਸੱਤ ਘੰਟੇ ਨੀਂਦ ਲੈਣੀ ਓ ਲੈਣੀ ਆ।
ਔਰ ਜੇ ਟਾਈਮ ਤੇ ਖਾਣਾ ਯਾਦ ਨਹੀਂ ਆਉਂਦਾ ਖਾਣਾ ਆਪਣਾ, ਚਾਹੇ ਉਹ ਲੰਚ ਦਾ, ਚਾਹੇ ਉਹ ਡਿਨਰ ਦਾ, ਚਾਹੇ ਉਹ ਬ੍ਰੇਕਫਾਸਟ ਦਾ, ਆਪਣੇ ਫੋਨ ਤੇ ਰਿਮਾਈਂਡਰ ਲਾ ਲਓ ਤਾਂ ਕਿ ਭੁੱਲੋ ਨਾ। ਜੇ ਕੋਈ ਆਫਿਸ ਵਾਲਾ ਬਾਈ ਆ ਮੇਰਾ, ਭੈਣ ਆ ਮੇਰੀ, ਉਹ ਆਪਣਾ ਕੈਰੀ ਕਰ ਲਿਆ ਕਰੋ ਆਪਣਾ ਬ੍ਰੇਕਫਾਸਟ ਤੇ ਲੰਚ। ਔਰ ਹਾਂ, ਮੈਨੂੰ ਕਮੈਂਟ 'ਚ ਜਰੂਰ ਦੱਸ ਕੇ ਜਾਇਓ ਆਪਣਾ weight ਤੇ ਵੀਡੀਓ ਕਿਵੇਂ ਲੱਗੀ। ਕਮੈਂਟ, ਲਾਈਕ ਅਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਅਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮੇਰਾ ਭਰਾ। ਧੰਨਵਾਦ।